ਨੂੰ ਪਤਾ ਸੀ ਤੈਨੂੰ ਸ਼ਰਾਰਤ ਕਰਨੇ ਉੱਠ ਕੇ ਆਇਆ ਤੂੰ ਕੁਰਸੀ ਤੋਂ ਕਿਉਂਕਿ ਤੁਸੀਂ ਥੋੜਾ ਜਿਹਾ ਸਾਈਡ ਰਹਿੰਦੇ ਹੋ ਅੱਜ ਕੱਲ ਕੈਮਰਾਸ ਤੋਂ ਹੈਣਾ ਯਾ ਤੁਸੀਂ ਨਾ ਹੋ ਕੇ ਵੀ ਦੇਖਦੇ ਮੈਂ ਤੁਸੀਂ ਮੈਨੂੰ ਬੁਲਾਓ ਪਤਾ ਕੀ ਹੁੰਦਾ ਜਦੋਂ ਕੋਈ ਬੰਦਾ ਸਟੂਡੀਓਸ ਬੰਦਾ ਗੱਲ ਕਰਦਾ ਅੱਛਾ ਲੱਗਦਾ ਕਰਾ ਆ ਮੈਂ ਛਲਾਰੂ ਜਿਹਾ ਔਲਾਰ ਕਿਸਮ ਦੀ ਗੱਲ ਦਾ ਨਾ ਕੋਈ ਸਵਾਲ ਦਾ ਨਾ ਕੋਈ ਜਵਾਬ ਹੁੰਦਾ ਉਸ ਤਰ੍ਹਾਂ ਦੀਆਂ ਗੱਲਾਂ ਦਾ ਮੈਂ ਵੈਸੇ ਸ਼ੁਕੀਰ ਨਹੀਂ ਪਹਿਲਾਂ ਤੋਂ ਹੀ ਨਹੀਂ ਸ਼ੁਕੀਰ ਮੈਂ ਚੰਗੀਆਂ ਗੱਲਾਂ ਵਾਲੇ ਤਾਂ ਮੈਂ ਤਾਂ ਲੱਭਦਾ ਮੈਨੂੰ ਕੋਈ ਚੰਗੇ ਆਉਤਰ ਚੰਗੇ ਕਿਤਾਬਾਂ ਲਿਖਣ ਵਾਲੇ ਨੂੰ ਮੈਂ ਤਾਂ ਇਹਨਾਂ ਨੂੰ ਕਹਿ ਕੇ ਕੋਈ ਵੀ ਨੌਜਵਾਨ ਅੱਛਾ ਕੋਈ ਲੇਖਕ ਹੈ ਕਿਤਾਬ ਲਿਖਦਾ ਨਹੀਂ ਛਪਾਉਣ ਦੀ ਸਮਰੱਥਾ ਰੱਖਦਾ ਤੂੰ ਮੇਰੇ ਕੋਲ ਲੈ ਕੇ ਆ ਕਿਤਾਬਾਂ ਦੀ ਲੋੜ ਪੈਣੀ ਹੈ ਤੁਹਾਨੂੰ ਭਵਿਕ ਦੋ ਚੀਜ਼ਾਂ ਤੇ ਖੜਾ ਤੁਹਾਡਾ ਯਾਦ ਰੱਖਿਓ ਇੱਕ ਸੋਨੇ ਤੇ ਜਿੰਦ ਜੇ ਕਿਸੇ ਕੋ ਮੁੰਦੀ ਇਹ ਚੈਨੀ ਆਵਦੀ ਸਾंप ਕੇ ਰੱਖੋ ਇਹ ਭਵੇਖਾ ਤੁਹਾਡਾ ਇਹ ਕਰੰਸੀ ਹੌਲੀ ਹੌਲੀ ਇਸ ਤਰ੍ਹਾਂ ਚੇਂਜ ਹੋਣੀ ਹੈ ਸੋ ਪੁਰਾਣੇ ਬਜ਼ੁਰਗ ਸਿਆਣੇ ਹੁੰਦੇ ਸੀ ਬੇਬਿਆਂ ਸਾਡੀਆਂ ਸਾंप ਕੇ ਸੰਦੂਕ ਚ ਸੋਨਾ ਰੱਖਦੀਆਂ ਸੀ ਉਹ ਸਾਡੀ ਵਰਥ ਸੀ ਐਸੇ ਤਰ੍ਹਾਂ ਇੱਕ ਕਿਤਾਬ ਹੈ ਤੋ ਇਹ ਦੋ ਚੀਜ਼ਾਂ ਜੋੜਨ ਦੀ ਕੋਸ਼ਿਸ਼ ਕਰੋ ਹਮੇਸ਼ਾ ਅੱਜ ਤੁਸੀਂ ਤੁਹਾਡੇ ਅਕੋਰਡਿੰਗ ਇਸ ਚੀਜ਼ ਦੀ ਜ਼ਿਆਦਾ ਕਮੀ ਹੈਗੀ ਜਿਹੜੀ ਯੰਗ ਜਨਰੇਸ਼ਨ ਕਿਉਂਕਿ ਲੋਕ ਨਾ ਭੱਜ ਦੌੜ ਚ ਕਾਫੀ ਜ਼ਿਆਦਾ ਨੇ ਕੁਆਲਿਟੀ ਚੀਜ਼ਾਂ ਤੇ ਕਾਫੀ ਘੱਟ ਫੋਕਸ ਰੱਖਦੇ ਆ ਸਰ ਤੁਸੀਂ ਸਮਝ ਨਹੀਂ ਜਿਹੜਾ ਕਾਰਪੋਰੇਟ ਹਥੋਂ ਤੋਂ ਦੱਸਾ ਲੱਗ ਕੇ ਸੋਚਦਾ ਉਹਨਾਂ ਨੂੰ ਪਤਾ ਸੀ ਕਿ ਜਿਹੜੀ ਅਗਲੀ ਜਨਰੇਸ਼ਨ ਹੈ ਉਹ ਜਿਹੜੇ ਵੈਸਟ ਦੇ ਲੋਕ ਆ ਥੋੜੇ ਜਿਹਾ ਆਲਸੀ ਹੋਗੇ ਉਹ ਫਨ ਲਵਰ ਹੋਗੇ ਉਹ ਪਿੰਡ ਛੱਡ ਕੇ ਆਪਦੇ ਸ਼ਹਿਰਾਂ ਦੇ ਅਪਾਰਟਮੈਂਟ ਚ ਰਹਿਣ ਲੱਗੇ ਉਹਨਾਂ ਨੂੰ ਸਿਰਫ 4 ਦਿਨ ਕੰਮ ਤੱਕ ਮਤਲਬ ਹੈ ਫਿਰ ਸਾਡੇ ਲਈ ਵਰਕਰ ਕੇ ਥੋੜ੍ਹ ਰਹਿਣਗੇ ਫਿਰ ਉਹਨਾਂ ਨੇ ਨਵਾਂ ਥੌਟ ਸੋਚਿਆ ਦੇ ਸਟਾਰਟਡ ਦਿਸ ਸਮਾਜਿਕ ਕਾਮੇਡੀਆ ਉਹ ਕਹਿੰਦੇ ਇਹਨਾਂ ਨੂੰ ਹੈਬਿਟ ਤਾਂ ਪਾਓ ਅੱਜ 4 ਸਾਲ ਦਾ ਨਿਆਣਾ ਜਾਂ 3 ਸਾਲ ਦਾ ਨਿਆਣਾ ਰੋਟੀ ਤਾਂ ਕਹਿੰਦਾ ਪਹਿਲਾਂ ਹੱਥ 'ਚ ਫੋਨ ਫੜਾਓ ਅਡਿਕਟ ਕਰਤਾ ਨਾ ਕੀਬੋਰਡ ਲਈ ਬਸ ਇਹ ਫੇਤੋ ਮਤਲਬ ਉਹ ਆਪਣੀ ਲਾਈਨ ਬਣਾਈ ਰੱਖਦੇ ਕਿਉਂ ਤੁਹਾਨੂੰ ਭੋਜਨ ਖਾਣ ਲੱਗੇ ਲਾਲ ਰੰਗ ਦੇ ਲੋਕੋ ਕਿਉਂ ਮਿਲਦੇ ਆ ਕਿਉਂ ਜਿਹੜੇ ਸਾਡੀ ਬਾਡੀ ਦੇ ਚੱਕਰ ਜੋ ਪ੍ਰਾਤਨ ਸਾਡੀ ਸਬਤ ਹੈ ਮੁਤਾਬਕ ਉਹ ਰੈੱਡ ਕਲਰ ਉਹ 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 ਫਾਇਰ ਦਾ ਸਾਈਨ ਹੈ ਤੁਸੀਂ ਇਹ ਬਹੁਤ ਦੂਰ ਅੰਦੇਸ਼ੀ ਦੇ ਗੱਲ ਕਰ ਲਿਆਓ ਫਿਰ ਆਪਾਂ ਮਾਰਾਂਗੇ ਆਪਾਂ ਬੈਠ ਕੇ ਜੀ ਹੁਦੋ ਜੀ ਦੇਖੋ ਪੂਰੀ ਦੁਨੀਆ ਜਕੜ ਲਈ ਸਿਆਸਤ ਭਰੂ ਹਰ ਚੀਜ਼ ਤੇ ਕੋਈ ਸ਼ੱਕ ਨਹੀਂ ਸੁੱਚਾ ਸੂਰਮਾ ਤੇ ਕੱਟ ਸੁਭਾਵਿਕ ਤੌਰ ਤੇ ਨਹੀਂ ਲੱਗੋ ਕਿ ਉਸ ਤਰ੍ਹਾਂ ਦੀ ਫਿਲਮ ਹੈ ਨਹੀਂ ਹਾਂ ਹਵਾਏ ਵੇਲੇ ਤਾਂ ਅਸੀਂ ਬਹੁਤ ਲਟਾ ਫਿੰਗ ਹੋਏ ਸਾਡੇ ਤਾਂ ਬੜੇ ਪਰਚੇ ਪਰਚੇ ਹੋਏ ਕਈ ਵਾਰੀ ਕਈ ਬੰਦੇ ਪੁੱਛਦੇ ਦੇਖੋ ਹਰ ਹਰ ਬੰਦਾ ਆਪਣੇ ਤਰੀਕੇ ਨਾਲ ਪੱਤਰਕਾਰ ਆਪਣੇ ਤਰੀਕੇ ਨਾਲ ਖਬਰ ਲਾ ਕੇ ਸਿਸਟਮ ਦੇ ਖਿਲਾਫ ਬੋਲਦਾ ਹੈ। ਤੋਂ ਜਦੋਂ ਅਸੀਂ ਕੈਰੀਅਰ ਸ਼ੁਰੂਇਆ ਸਾਡੇ ਚ ਇਸ ਤਰ੍ਹਾਂ ਦਾ ਕਿਉਂਕਿ ਅਸੀਂ ਨਿਕਲੇ ਸੀ ਉਸ ਕੰਮ ਚ ਸਾਡੇ ਬਹੁਤ ਸੱਜਣਾ ਸੰਘਰਸ਼ੀ ਸੀ। ਪਰ ਉਹ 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 ਦਿਨ ਉਹ ਦਿਨ ਲੜਨਾ ਬਹੁਤ ਔਖਾ ਸੀ। ਅੱਜ ਵੀ ਉਹੀ ਹਾਲ ਹੈ। ਤੁਸੀਂ ਸਿਸਟਮ ਨੂੰ ਚੈਲੰਜ ਕਰਨ ਲਈ ਕੋਈ ਚੀਜ਼ ਬਣਾਉਣਾ ਉਹ ਡੱਕ ਦਿੰਦਾ। ਪਰ ਇਹ ਦੇਖੋ ਇਹ ਇਨਸਾਨੀ ਜ਼ਿੰਦਗੀ ਹੈ ਇਹ ਨਾਲ ਤਾਂ ਲੜਨਾ ਤਾਂ ਪੈਂਦੀ ਹੈ। ਆਵਾਜ਼ ਤਾਂ ਤੁਹਾਨੂੰ ਚੱਕਣੀ ਪੈਂਦੀ ਹੈ। ਚੱਕਦੇ ਰਹੋ। ਕਿੱਥੇ ਤੱਕ ਜਾਂਦੀ ਹੈ ਔਰ ਸਭ ਦਾ ਲੜਨ ਦਾ ਆਪਣਾ ਆਪਣਾ ਤਰੀਕਾ ਹੁੰਦਾ ਕੋਈ ਗਰੀਲਾ ਯੁੱਧ ਜਦੋਂ ਹੁੰਦੇ ਸੀ ਉਦੋਂ ਉਸ ਤਰ੍ਹਾਂ ਲੜਿਆ ਜਾਂਦੇ ਸੀ ਅੱਜ ਵਿਚਾਰ ਦਾ ਯੋਗ ਆ ਗਿਆ ਜਿਹੜਾ ਗੁਰੂ ਸਾਹਿਬ ਨੇ ਪਹਿਲੇ ਗੁਰੂ ਸਾਹਿਬ ਨੇ ਸਾਡੇ ਨੇ ਦੱਸਿਆ ਸੀ ਵੀ ਵਿਚਾਰ ਕਰੋ ਔਰ ਦੇਖੋ ਅੱਗੇ-ਅਗੇ ਦੁਨੀਆ ਕਿਵੇਂ ਬਦਲਦੀ ਹੈ ਨਹੀਂ ਮੈਂ ਦੇਖੋ ਮੇਰੀ ਇੱਕ ਚੀਜ਼ ਯਾਦ ਰੱਖਿਓ ਮੈਂ ਮੈਨੂੰ ਪਤਾ ਸੀ ਤਾਂ ਸ਼ਰਾਰਤ ਕਰਨੇ ਉੱਠ ਕੇ ਆਇਆ ਤੂੰ ਕੁਰਸੀ ਤੋਂ ਨੇ ਮੈਨੂੰ ਦਿਖਦਾ ਨਿਗਾ ਨਹੀਂ ਘਟੀ ਮੇਰੀ ਸੈਟ ਹੈ ਪ੍ਰੋਬਲਮ ਹੈ ਮੇਰੀਆਂ ਦੋ ਹੈ ਮੈਂ ਸਾਰੇ ਅੰਦੋਲਨ ਚ ਤੁਸੀਂ ਦੇਖਿਆ ਹੋਣਾ ਮੈਂ ਜੇ ਸਿਸਟਮ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ ਸਟੇਜ ਤੇ ਖੜਕੇ ਤੈਸ ਚਾਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਪਰਵਾ ਸਕਦੇ ਹੋ ਪਰਦਨਾ ਤੁਸੀਂ ਆਪਣਾ کردار ਸੁੱਟ ਲੈਣਾ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ ਮੈਂ ਤਾਂ ਇਹ ਸਿੱਖਿਆ ਥੋੜਾ ਵਿਚਾਰੀ ਏਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜੇ ਯਾਰ ਔਰ ਆਪਾ ਕਿਉ ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ ਆਪਾ ਕਿਉ ਛੋਟੂ ਛੋਟੀਆਂ ਗੱਲਾਂ 'ਚ ਪਾਇਆ ਦੇਖੋ ਮੈਨੂੰ ਵਿਚਾਰ ਮੈਂ ਪੰਜਾਬ ਪੰਜਾਬੀਓ ਤੈਨੂੰ ਪਿਆਰ ਕਰਦਾ ਤੁਸੀਂ ਮੈਨੂੰ 100 ਵਾਰੀ ਕਹੋ 100 ਗੱਲਾਂ ਘਟ ਲੋ ਮੈਨੂੰ ਟਰੋਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰਿਆ ਭੇਡਾਂ ਨੇ ਖੱਚਾਂ ਨੇ ਮੈਨੂੰ ਕੋਈ ਫਰਕ ਮੈਂ ਪੰਜਾਬੀ ਆ ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਹੈ ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਕਾਇਆ ਸੀ ਉੱਥੇ ਹੀ ਟੇਕੇ ਹੋਰ ਕਿਤੇ ਨਹੀਂ ਟੇਕਦੇ ਸੋ ਇਹ ਮੈਨੂੰ ਦਸਣ ਦੀ ਲੋੜ ਨਹੀਂ ਆਪਾਂ ਕਿਸੇ ਦੀ ਗਾਲ ਹੀ ਨਾ ਕਰੋ ਯਾਰ ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ ਸਾਡਾ ਵਿਚਾਰ ਹੈ ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ ਅਸੀਂ ਆਪ ਦੇ ਜਿਹੜੇ ਸਾਡੇ ਬਜ਼ੁਰਗ ਹੋયા ਹੈ ਸਾਡੇ ਸਪਿਰਚੁਅਲੀ ਉਹਨਾਂ ਨੂੰ ਪਿਆਰ ਕਰਦੇ ਆਂ ਅਸੀਂ ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਣਾ ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ ਔਰ ਦੇਖੋ ਦੋ ਤਰ੍ਹਾਂ ਦੇ ਲੋਕ ਹੋ ਨੇ ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹੜਾ ਜਿਹਦਾ ਮੁੱਦਾ ਬਣੇ ਆਪਾਂ ਮੈਂ ਤਾਂ ਸ਼ੱਕੀ ਨਹੀਂ ਮੈਨੂੰ ਲੱਗਦਾ ਸਾਈਟ ਤੇ ਉਹ ਆਪਣਾ ਕੰਮ ਕਰੋ ਸਾਡਾ ਕੰਮ ਬਹੁਤ ਚੰਗਾ ਹੈ ਔਰ ਪੰਜਾਬ ਜਾਂ ਪੰਜਾਬੀ ਐਡਾ ਐਡਾ ਛੋਟਾ ਵਿਚਾਰ ਥੋੜੀ ਆਪਣਾ ਵੀ ਕਿਸੇ ਦੇ ਅੱਖੇਂ ਛੋਟਾ ਹੋ ਜਾਓ ਔਰ ਜਿਹੜੇ ਲੋਕ ਮਤਲਬ ਜਲਦੀ ਗੰਗਾ ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੁੱਦਾ ਭਾਗਦਾ ਚੀਕਾ ਮਾਰਦੇ ਆ ਫੇ ਜਦੋਂ ਕੋਈ ਪੁਲਿਸ ਰੇਡ ਕਰਦੀ ਹੈ ਫਿਰ ਫਿਰ ਰਾਟ ਪੈਂਦਾ ਫਿਰ ਭੱਜਦੇ ਆ ਫੇ ਜਦੋਂ ਟੈਕਸ ਵਾਲੇ ਫੋਨ ਕਰਦੇ ਫਿਰ ਉਧਰ ਨੂੰ ਡੋਨਟ ਡੂ ਥੈਟ ਆਪਾਂ ਆਪਣਾ ਕੰਮ ਕਰਨਾ ਸੀ ਕਿ ਇਹਦੀ ਗੱਲ ਹੀ ਨਹੀਂ ਕਰਨੀ ਯਾਰ ਸਾਡਾ ਪੰਜਾਬ ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ ਬਸ ਠੀਕ ਹੈ ਅਸੀਂ ਆਪਣਾ ਕੰਮ ਕਰਦੇ ਜਾਈ ਜਣਾਂ